ਕਿਸੇ ਵਿਅਕਤੀ ਨੇ osho Rajneesh ਨੂੰ ਪੁੱਛਿਆ ਕਿ ਮਹਾਨ ਵਿਅਕਤੀ ਕਦੋਂ ਪੈਦਾ ਹੁੰਦੇ ਆ, ਸੰਤ ਮਹਾਤਮਾ ਕਦੋਂ ਪੈਦਾ ਹੁੰਦੇ ਆ? ਉਹ ਕਹਿਣ ਲੱਗਿਆ ਕਿ ਜਦੋਂ ਸੰਭੋਗ ਦੀ ਸਥਿਤੀ ਦੇ ਦੌਰਾਨ ਜਦੋਂ ਚਰਮ ਸੀਮਾ ਤੇ ਔਰਤ ਤੇ ਮਰਦ ਹੁੰਦੇ ਹਨ ਤੇ ਉਸ ਵੇਲੇ ਜੇਕਰ ਉਹਨਾਂ ਦੇ ਮਨ ਦੇ ਵਿੱਚ ਕੋਈ ਬਹੁਤ ਹੀ ਚੰਗੀ ਗੱਲ ਆ ਜਾਂਦੀ ਹੈ ਤਾਂ ਉਸ ਵੇਲੇ ਜਿਹੜਾ ਵਿਅਕਤੀ ਪੈਦਾ ਹੁੰਦਾ ਹੈ ਉਹ ਮਹਾਨ ਵਿਅਕਤੀ ਹੁੰਦਾ ਹੈ, ਉਹ ਸੰਤ ਮਹਾਤਮਾ ਪੈਦਾ ਹੁੰਦਾ ਹੈ। ਤੇ ਉਸਨੇ ਪੁੱਛਿਆ, ਤੇ ਸ਼ੈਤਾਨ ਜੇਕਰ ਉਸ ਵੇਲੇ ਵਿਅਕਤੀ ਦੇ ਮਨ ਦੇ ਵਿੱਚ, ਮਰਦ ਤੇ ਔਰਤ ਦੇ ਮਨ ਦੇ ਉੱਤੇ ਕਾਮ ਛਾਇਆ ਹੋਵੇ? ਦੂਜੀ ਗੱਲ, ਕੋਈ ਰਿਟਾਇਰਡ ਪ੍ਰੋਫੈਸਰ osho Rajneesh ਨੂੰ ਪੁੱਛਦੀ ਹੈ ਕਿ ਕੀ ਪਿਛਲਾ ਜਨਮ ਹੁੰਦਾ ਏ, ਪੁਨਰ ਜਨਮ ਹੁੰਦਾ ਏ, ਪਿਛਲਾ ਜਾਂ ਅਗਲਾ ਜਨਮ ਹੁੰਦਾ ਏ? osho Rajneesh ਨੇ ਆਖਿਆ ਹਾਂ ਹੁੰਦਾ ਏ। ਤੇ ਉਸਨੇ ਆਖਿਆ ਕਿ ਮੈਂ ਪਿਛਲੇ ਜਨਮ ਦੇ ਵਿੱਚ ਕੀ ਸੀ, ਮੈਨੂੰ ਪਿਛਲੇ ਜਨਮ ਦੇ ਵਿੱਚ ਲੈ ਕੇ ਜਾਓ। osho Rajneesh ਆਖਦਾ ਏ, ਮੈਂ ਉਸ ਨੂੰ ਸੰਮੋਹਿਤ ਕੀਤਾ, ਮੈਂ ਉਸ ਨੂੰ ਰੋਕਿਆ, ਮੈਂ ਉਸ ਨੂੰ ਟੋਕਿਆ ਕਿ ਪਿਛਲੇ ਜਨਮ ਵਿੱਚ ਨਾ ਜਾ, ਮਾੜਾ ਹੋਵੇਗਾ ਤੇਰੇ ਨਾਲ, ਤੈਨੂੰ ਜੇ ਪਤਾ ਲੱਗ ਗਿਆ ਤੂੰ ਦੁਖੀ ਹੋਵੇਂਗੀ। ਉਸ ਔਰਤ ਨੇ ਆਖਿਆ, ਨਹੀਂ, ਮੈਂ ਪਿਛਲੇ ਜਨਮ ਵਿੱਚ ਜਾਣਾ ਚਾਹੁੰਦੀ ਹਾਂ, ਮੈਂ ਦੇਖਣਾ ਚਾਹੁੰਦੀ ਹਾਂ ਕਿ ਮੈਂ ਪਿਛਲੇ ਜਨਮ ਵਿੱਚ ਕੀ ਸੀ। osho Rajneesh ਆਖਦੇ ਨੇ, ਮੈਂ ਉਸ ਔਰਤ ਨੂੰ ਪਿਛਲੇ ਜਨਮ ਵਿੱਚ ਲੈ ਗਿਆ। ਜਦੋਂ ਉਸ ਨੂੰ ਪਤਾ ਲੱਗਾ ਕਿ ਉਹ ਪਿਛਲੇ ਜਨਮ ਵਿੱਚ ਕੀ ਸੀ, ਉਹ ਫੁੱਟ-ਫੁੱਟ ਕੇ ਰੋਣ ਲੱਗੀ। ਉਹ ਪਿਛਲੇ ਜਨਮ ਵਿੱਚ ਪ੍ਰੋਸਟੀਚਿਊਟ ਸੀ, ਵੇਸਵਾ ਸੀ। ਜਦੋਂ ਉਸ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਉਹ, osho Rajneesh ਆਖਦਾ ਏ, ਮਿੰਨਤ ਕਰਨ ਲੱਗੀ ਕਿ ਮੈਨੂੰ ਇਹ ਸਭ ਕੁਝ ਭੁਲਾ ਦੇਵੋ, ਮੈਂ ਬਹੁਤ ਗਲਤ ਕੀਤਾ, ਮੈਂ ਤੇਰੀ ਗੱਲ ਪਹਿਲਾਂ ਮੰਨ ਲੈਂਦੀ। ਓਸ਼ੋ ਆਖਦਾ ਏ, ਮੈਂ ਉਸ ਨੂੰ ਆਖਿਆ, ਹੁਣ ਤਾਂ ਜੋ ਹੋਣਾ ਸੀ ਹੋ ਗਿਆ, ਹੁਣ ਜੋ ਤੈਨੂੰ ਪਤਾ ਲੱਗ ਗਿਆ ਉਸ ਨੂੰ ਭੁਲਾਇਆ ਨਹੀਂ ਜਾ ਸਕਦਾ। ਤਾਂ ਦੋਸਤੋ, ਇਹ ਹੈ osho Rajneesh, ਹੈਰਾਨ ਕਰਨ ਵਾਲਾ, ਲੋਕਾਂ ਨੂੰ ਪਰੇਸ਼ਾਨ ਕਰਨ ਵਾਲਾ। ਸਤਿ ਸ੍ਰੀ ਅਕਾਲ ਦੋਸਤੋ, ਚੈਨਲ ਤੇ ਤੁਹਾਡਾ ਸਵਾਗਤ, ਮੈਂ HS Dimple. ਦੋਸਤੋ, ਅੱਜ ਗੱਲ ਕਰਦੇ ਹਾਂ osho Rajneesh ਦੀ। ਕੀ osho Rajneesh ਸੱਚਮੁੱਚ ਮਹਾਨ ਵਿਅਕਤੀ ਸੀ? ਪਿਛਲੀ ਸਦੀ ਦੌਰਾਨ ਦੁਨੀਆ ਦੇ ਮਹਾਨ ਪ੍ਰਚਾਰਕਾਂ ਦੇ ਵਿੱਚੋਂ, ਦੁਨੀਆ ਦੇ ਵੱਡੇ ਪ੍ਰਚਾਰਕਾਂ ਦੇ ਵਿੱਚੋਂ, ਦੁਨੀਆ ਦੇ ਪ੍ਰਸਿੱਧ ਪ੍ਰਚਾਰਕਾਂ ਦੇ ਵਿੱਚ osho Rajneesh ਦਾ ਨਾਮ ਪਹਿਲੇ ਨੰਬਰ ਤੇ ਲਿਆ ਜਾਂਦਾ ਹੈ। ਮਾਣ ਹੈ ਕਿ ਉਹ ਭਾਰਤ ਨਾਲ ਸੰਬੰਧਿਤ ਸੀ, ਪਰ ਕੀ ਉਹ ਸੱਚਮੁੱਚ ਮਹਾਨ ਸੀ? ਅੱਜ ਦੀ ਵੀਡੀਓ ਦੇ ਵਿੱਚ ਇਸ ਗੱਲ ਦੇ ਉੱਤੇ ਵਿਚਾਰ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਇਹ ਕਿ osho Rajneesh ਨੂੰ ਲੋਕ ਕਿਉਂ ਮੰਨਦੇ ਨੇ, osho Rajneesh ਨੂੰ ਕਿਉਂ ਸੁਣਿਆ ਜਾਂਦਾ ਹੈ, osho Rajneesh ਨੂੰ ਕਿਉਂ ਪੜ੍ਹਿਆ ਜਾਂਦਾ ਹੈ। ਖਾਸ ਕਰਕੇ ਐਲੀਟ ਕਲਾਸ, ਖਾਸ ਕਰਕੇ ਅਮੀਰ ਵਰਗ, ਖਾਸ ਕਰਕੇ ਬੁੱਧੀਜੀਵੀ ਵਰਗ osho Rajneesh ਤੋਂ ਬਹੁਤ ਪ੍ਰਭਾਵਿਤ ਹੈ। ਪਰ ਕੀ osho Rajneesh ਸੱਚਮੁੱਚ ਅਜਿਹਾ ਵਿਅਕਤੀ ਹੈ ਜਿਸ ਨੂੰ ਅਸੀਂ ਮਹਾਨ ਆਖ ਸਕਦੇ ਹਾਂ, ਜਿਸ ਨੂੰ ਪੜ੍ਹ ਕੇ ਅਸੀਂ ਆਪਣੀ ਜ਼ਿੰਦਗੀ ਨੂੰ ਸੰਵਾਰ ਸਕਦੇ ਹਾਂ, ਜਿਸ ਨੂੰ ਪੜ੍ਹ ਕੇ ਤੁਹਾਡੀ ਸੋਚ ਵਿੱਚ ਤਬਦੀਲੀ ਹੋ ਸਕਦੀ ਹੈ, ਜਿਹੜਾ ਤੁਹਾਨੂੰ ਇੱਕ ਲੋਕ ਹਿੱਤੀ ਤੇ ਇੱਕ ਲੋਕਾਂ ਦੀ ਮਦਦ ਕਰਨ ਵਾਲਾ ਇੱਕ ਸਿਆਣਾ ਇਨਸਾਨ ਬਣਾ ਸਕਦਾ ਹੈ? ਕੀ osho Rajneesh ਦੀਆਂ ਲਿਖਤਾਂ ਪੜ੍ਹ ਕੇ, ਕੀ osho Rajneesh ਦੇ ਬਚਨ ਬਿਲਾਸ ਸੁਣ ਕੇ ਤੁਹਾਡੇ ਜੀਵਨ ਵਿੱਚ ਸਥਾਈ ਅਤੇ ਬਹੁਤ ਚੰਗੇਰਾ ਪਰਿਵਰਤਨ ਹੋ ਸਕਦਾ ਹੈ? ਆਪਾਂ ਇਸ ਗੱਲ ਤੇ ਵਿਚਾਰ ਕਰਦੇ ਹਾਂ। ਸਭ ਤੋਂ ਪਹਿਲਾਂ ਦੇਖੀਏ ਕਿ osho ਕਿਉਂ ਪ੍ਰਸਿੱਧ ਹੈ। ਪਹਿਲੀ ਗੱਲ ਤਾਂ ਇਹ ਹੈ ਕਿ osho Rajneesh ਦੇ ਕੋਲੇ ਸ਼ਬਦਾਵਲੀ ਬਹੁਤ ਜ਼ਿਆਦਾ ਹੈ, ਉਸ ਨੂੰ ਬੋਲਣਾ ਆਉਂਦਾ ਹੈ। ਜਦੋਂ ਉਹ ਬੋਲਦਾ ਹੈ, ਜਦੋਂ ਉਹ ਆਪਣੀ ਗੱਲ, ਜੋ ਉਸਦੇ ਦਿਮਾਗ ਦੇ ਵਿੱਚ ਗੱਲ ਹੈ, ਉਹ ਬਿਲਕੁਲ ਵਧੀਆ ਤਰੀਕੇ ਦੇ ਨਾਲ ਸਾਹਮਣੇ ਵਾਲੇ ਵਿਅਕਤੀ ਦੇ ਮਨ ਦੇ ਵਿੱਚ ਬਿਠਾ ਦਿੰਦਾ ਹੈ। ਉਸਦੇ ਵਿੱਚ ਸੰਮੋਹਨ ਕਰਨ ਦੀ, ਆਪਣੀ ਆਡੀਅੰਸ ਨੂੰ, ਆਪਣੇ ਸਰੋਤਿਆਂ ਨੂੰ ਸੰਮੋਹਨ ਕਰਨ ਦੀ ਉਸਦੇ ਵਿੱਚ ਸ਼ਕਤੀ ਹੈ, ਤਾਕਤ ਹੈ, ਮਾਨਸਿਕ ਬਲ ਹੈ, ਸਰੀਰਕ ਸਮਰੱਥਾ ਹੈ। ਦੂਜੀ ਗੱਲ, osho Rajneesh ਬਹੁਤ ਹੀ ਸਪਸ਼ਟ ਤੇ ਇੱਕ ਵਧੀਆ ਵਕਤਾ ਹੈ, ਜਿਹੜਾ ਜਾਣਦਾ ਹੈ ਕਿ ਉਸਦੇ ਸਰੋਤਿਆਂ ਦੀ ਲੋੜ ਕੀ ਹੈ ਤੇ ਜੋ ਲੋੜ ਹੈ ਉਹੀ ਉਹਨਾਂ ਨੂੰ ਮੁਹੱਈਆ ਕਰਦਾ ਹੈ। ਤੀਸਰੀ ਗੱਲ, osho Rajneesh ਨੂੰ ਭਾਰਤੀ ਭਾਵ ਪੂਰਬੀ ਤੇ ਯੂਰਪੀ ਭਾਵ ਪੱਛਮੀ ਚਿੰਤਨ ਆ ਜਿਹੜਾ, ਉਸਦੇ ਬਾਰੇ ਸਪਸ਼ਟ ਤੇ ਬਹੁਤ ਜ਼ਿਆਦਾ ਗਿਆਨ ਹੈ। ਉਸਦੀ ਬੁੱਧੀ ਤੇ ਉਸਦੀ ਜਿਹੜੀ ਯਾਦ ਸ਼ਕਤੀ ਆ ਉਹ ਬਹੁਤ ਹੀ ਤਾਕਤਵਰ ਹੈ, ਬਹੁਤ ਹੀ ਸਟਰੋਂਗ ਹੈ। ਇਸ ਤੋਂ ਵੀ ਅਗਲੀ ਗੱਲ ਕਿ ਉਸਨੇ ਇਹਨਾਂ ਸਾਰੀਆਂ ਵਿਧੀਆਂ ਨੂੰ, ਉਸਨੇ ਦਰਸ਼ਨ ਸ਼ਾਸਤਰ ਦੀਆਂ ਤਮਾਮ ਜਿਹੜੀਆਂ ਡਾਇਮੈਂਸ਼ਨਸ ਹਨ ਉਹਨਾਂ ਨੂੰ ਚੰਗੀ ਤਰ੍ਹਾਂ ਪੜ੍ਹਿਆ ਹੈ, ਚੰਗੀ ਤਰ੍ਹਾਂ ਸਮਝਿਆ ਹੈ। osho Rajneesh ਨੂੰ ਚੀਨ ਦੇ, ਜਾਪਾਨ ਦੇ ਚਿੰਤਨ ਬਾਰੇ ਵੀ ਪਤਾ ਹੈ, ਉਸਨੂੰ ਅਮਰੀਕਾ ਦੇ ਚਿੰਤਨ ਬਾਰੇ ਵੀ ਪਤਾ ਹੈ, ਉਸਨੂੰ ਯੂਰਪ ਦੇ ਚਿੰਤਨ ਬਾਰੇ ਵੀ ਪਤਾ ਹੈ ਤੇ ਭਾਰਤ ਦੇ ਚਿੰਤਨ ਬਾਰੇ ਵੀ ਸਪਸ਼ਟ ਗਿਆਨ ਹੈ। ਚੌਥੀ ਗੱਲ ਹੈ ਕਿ ਜਿਹੜਾ osho Rajneesh ਹੈ ਉਸਨੂੰ ਇਹ ਮਾਰਕਸਵਾਦ ਤੇ ਲੋਕਾਇਤ ਜਾਂ ਚਾਰਵਾਕ ਫਿਲਾਸਫੀ ਜਿਹੜੀ ਹੈ ਉਹ ਵੀ ਚੰਗੀ ਤਰ੍ਹਾਂ ਪੜ੍ਹੀ ਹੈ, ਰਟੀ ਹੋਈ ਹੈ। ਉਸਨੂੰ ਬਹੁਤ ਜ਼ਿਆਦਾ ਸ਼ਲੋਕ ਜਿਹੜੇ ਨੇ ਰਟੇ ਹੋਏ ਨੇ। ਉਹ ਇਹਨਾਂ ਸਾਰੀਆਂ ਧਾਰਾਵਾਂ ਨੂੰ ਬਹੁਤ ਚੰਗੀ ਤਰ੍ਹਾਂ ਸਮਝਦਾ ਹੈ। ਉਹ ਜੈਨਿਜ਼ਮ ਦੇ ਬਾਰੇ, ਉਹ ਬੁੱਧਿਜ਼ਮ ਦੇ ਬਾਰੇ, ਜੈਨ ਮਤ, ਬੁੱਧ ਮਤ, ਹਿੰਦੂ ਮਤ, ਹਿੰਦੂ ਮਤ ਦੇ 60 ਦਰਸ਼ਨ ਤੇ ਜਾਂ ਪਾਰਸੀ ਧਰਮ ਜਾਂ ਈਸਾਈ ਧਰਮ ਜਾਂ ਮੁਸਲਮਾਨਾਂ ਦਾ ਜਿਹੜਾ ਧਰਮ ਹੈ, ਇਸਲਾਮ ਧਰਮ ਹੈ, ਉਹ ਹਰੇਕ ਧਰਮ ਦੇ ਜਿਹੜੇ ਚਿੰਤਨ ਦੇ ਨਾਲ ਬੜੀ ਡੂੰਘਾਈ ਦੇ ਵਿੱਚ, ਬੜੀ ਗਹਿਰਾਈ ਦੇ ਵਿੱਚ, ਬੜੀ ਵਿਸ਼ਾਲਤਾ ਦੇ ਨਾਲ ਉਸ ਨੂੰ ਸਮਝ ਸਕਿਆ ਹੈ।
ਸਮਝਣ ਦੀ।
ਤੇ ਉਸ ਤੋਂ ਵੀ ਜਿਹੜੀ ਪੰਜਵੀਂ ਗੱਲ ਹੈ ਕਿ ਉਸਦੇ ਕੋਲੇ ਤਰਕ ਹੈ। ਉਹ ਤੁਹਾਨੂੰ ਤਰਕ ਦੇ ਨਾਲ ਅਤੇ ਵਿੱਚ ਵਿੱਚ ਭਾਵਨਾਤਮਕ ਤੌਰ ਦੇ ਉੱਤੇ, ਜਜ਼ਬਾਤੀ ਤੌਰ ਦੇ ਉੱਤੇ ਵੀ ਤੁਹਾਨੂੰ ਉਕਸਾਉਂਦਾ ਏ। ਮਤਲਬ ਉਹ ਭਾਵਨਾ ਜਾਂ ਸੰਵੇਦਨਾ ਜਾਂ ਜਜ਼ਬਾਤ ਦਾ ਸਹਾਰਾ ਵੀ ਲੈਂਦਾ ਏ, ਉਹ ਲੌਜਿਕ ਭਾਵ ਤਰਕ ਦਾ ਸਹਾਰਾ ਵੀ ਲੈਂਦਾ ਏ। ਉਸਦੇ ਕੋਲੇ ਜਿਹੜੀ ਗੱਲ ਕਹਿਣ ਦਾ ਢੰਗ ਵੀ ਹੈ, ਉਸਦੇ ਕੋਲੇ ਗੱਲ ਵੀ ਹੈ।
ਤੇ ਉਹ ਗੱਲ ਦੂਸਰੇ ਜਿਹੜਾ ਸਰੋਤਾ ਉਸਦਾ, ਉਸਦੇ ਮਨ ਦੇ ਵਿੱਚ, ਉਸਦੇ ਦਿਮਾਗ ਦੇ ਵਿੱਚ ਬਿਠਾਉਣ ਦੀ ਯੋਗਤਾ ਵੀ ਹੈ। ਉਸ ਦੇ ਪ੍ਰਵਚਨ ਸੁਣੋ, ਉਹ ਆਪ ਹੀ ਸਵਾਲ ਕਰਦਾ ਹੈ ਜਾਂ ਉਸਦਾ ਕੋਈ ਵਿਅਕਤੀ, ਚੇਲਾ ਚਪਟਾ, ਕੋਈ ਸ਼ਾਗਿਰਦ, ਕੋਈ ਸਾਹਮਣੇ ਬੈਠਾ ਸਰੋਤਾ ਉਸ ਨੂੰ ਸਵਾਲ ਕਰਦਾ ਹੈ। ਉਹ ਸਵਾਲ ਨੂੰ ਸਮਝਦਾ ਹੈ, ਫਿਰ ਉਸ ਸਵਾਲ ਦਾ ਜਵਾਬ ਪਰਤ ਦਰ ਪਰਤ ਪਿਆਜ਼ ਦੇ ਛਿਲਕੇ ਨੂੰ ਉਧੇੜਨ ਵਾਂਗੂ ਕਰਦਾ ਹੈ। ਤਾਂ ਇਸ ਤਰੀਕੇ ਨਾਲ ਕਰਦਿਆਂ ਉਹ ਆਪਣੇ ਗਿਆਨ, ਆਪਣੀ ਸਮਝ, ਆਪਣੀ ਬੁੱਧੀ, ਆਪਣੀ ਯਾਦ ਸ਼ਕਤੀ ਦਾ ਪਰਿਚੈ ਦਿੰਦਾ ਹੈ। ਉਹ ਆਪਣੀ ਲੋਕਾਂ ਨੂੰ ਸੰਮੋਹਨ ਕਰਨ ਦੀ ਜਿਹੜੀ ਸ਼ਕਤੀ ਹੈ, ਉਸ ਦਾ ਵੀ ਪਰਿਚੈ ਦਿੰਦਾ ਹੈ। ਛੇਵੀਂ ਗੱਲ, ਉਹ ਸਰਵ ਗਿਆਨੀ ਹੋਣ ਦਾ ਭਰਮ ਸਰੋਤੇ ਦੇ ਮਨ ਵਿੱਚ ਪੈਦਾ ਕਰ ਦਿੰਦਾ ਹੈ, ਬਿਠਾ ਦਿੰਦਾ ਹੈ, ਉਹ ਭਰਮ ਪੱਕਾ ਕਰ ਦਿੰਦਾ ਹੈ। ਸਰੋਤੇ ਨੂੰ ਜਾਪਣ ਲੱਗ ਜਾਂਦਾ ਹੈ ਕਿ ਮੇਰੇ ਸਾਹਮਣੇ ਜੋ ਵਿਅਕਤੀ ਬੋਲ ਰਿਹਾ ਹੈ ਜਾਂ ਜਿਸ ਵਿਅਕਤੀ ਨੂੰ ਤੁਸੀਂ ਟੇਪ ਰਿਕਾਰਡ ਦੇ ਉੱਤੇ ਸੁਣ ਰਹੇ ਹੋ ਜਾਂ ਮੋਬਾਈਲ ਦੇ ਉੱਤੇ ਜਾਂ ਲੈਪਟਾਪ ਦੇ ਉੱਤੇ, YouTube ਦੇ ਵਿੱਚ ਜਾਂ ਕਿਤੇ ਵੀ ਤੁਸੀਂ ਉਸਦੇ ਪ੍ਰਵਚਨ ਸੁਣ ਰਹੇ ਹੋ ਜਾਂ ਉਸਦੀ ਕਿਤਾਬ ਪੜ੍ਹ ਰਹੇ ਹੋ, ਤੁਹਾਨੂੰ ਲੱਗਦਾ ਹੈ ਕਿ ਇਸ ਵਿਅਕਤੀ ਨੂੰ ਇੰਨਾ ਜ਼ਿਆਦਾ ਗਿਆਨ, ਬੋਲਦਿਆਂ ਹੋਇਆਂ ਐਕਸਟੈਂਪਰ ਬੋਲਦਾ ਹੈ, ਬਿਨਾਂ ਰੁਕੇ ਬੋਲਦਾ ਹੈ, ਬਿਨਾਂ ਕਿਤੋਂ ਵੇਖੇ ਬੋਲਦਾ ਹੈ। ਸੱਤਵਾਂ, ਉਸਨੇ ਬਹੁਤ ਬੋਲਿਆ, ਬਹੁਤ ਕੁਝ ਹੈ ਜਿਹੜਾ ਲਿਖਤੀ ਰੂਪ ਦੇ ਵਿੱਚ ਸਾਡੇ ਸਾਹਮਣੇ ਹੈ, ਕੁਝ ਲਿਖਤੀ ਰੂਪ ਦੇ ਵਿੱਚ ਸਾਡੇ ਸਾਹਮਣੇ ਮੌਜੂਦ ਹੈ, ਪਰ ਉਸ ਦੀਆਂ ਲਿਖਤਾਂ, ਉਸਦੇ ਪ੍ਰਵਚਨ ਜਿਹੜੇ ਨੇ, ਉਹਨਾਂ ਦੀ ਗਿਣਤੀ ਇੰਨੀ ਜ਼ਿਆਦਾ ਹੈ, ਇੰਨੇ ਅਥਾਹ ਹਨ ਸਰੋਤ ਕਿ ਉਹਨਾਂ ਨੂੰ ਸਾਰਿਆਂ ਨੂੰ ਸਮਝਣਾ ਤੇ osho ਦੀ ਜਿਹੜੀ ਫਿਲਾਸਫੀ ਆ ਉਸ ਨੂੰ ਸੰਕੁਚਿਤ ਰੂਪ ਦੇ ਵਿੱਚ ਸਮਰਾਈਜ਼ ਕਰਕੇ ਆਪਣੇ ਸਾਹਮਣੇ ਰੱਖ ਕੇ ਇੱਕ ਵਿਚਾਰਧਾਰਾ ਬਣਾਉਣਾ ਆਮ ਵਿਅਕਤੀ ਦੇ ਵੱਸ ਦਾ ਰੋਗ ਨਹੀਂ ਹੈ।
ਬਹੁਤ, ਪਰ ਉਸਦੇ ਵਿੱਚ ਤੇ ਆਮ
ਉਸਦੇ ਸਰੋਤੇ ਜਿਹੜੇ ਹਨ, ਉਸਦੇ ਆਮ ਪਾਠਕ ਜਿਹੜੇ ਹਨ, ਉਹਨਾਂ ਦੇ ਵੱਸ ਦਾ ਰੋਗ ਨਹੀਂ ਹੈ। ਇਸ ਲਈ ਜ਼ਰੂਰਤ ਹੈ ਕਿ ਕੋਈ ਵਿਅਕਤੀ ਉਸਦੇ ਉੱਤੇ ਨਿੱਠ ਕੇ ਕੰਮ ਕਰੇ। ਅਸੀਂ ਉਸਦੇ ਤਮਾਮ ਪ੍ਰਵਚਨ, ਉਸਦੀਆਂ ਤਮਾਮ ਕਿਤਾਬਾਂ ਜਿਹੜੀਆਂ ਕਿ ਉਸਦੇ ਅਨੁਯਾਈਆਂ ਦੇ ਦੁਆਰਾ ਉਸਦੇ ਪ੍ਰਵਚਨਾਂ ਨੂੰ ਸੁਣ ਕੇ ਲਿਖੀਆਂ, ਉਹਨਾਂ ਨੂੰ ਵਾਚਿਆ, ਸੁਣਿਆ, ਪੜ੍ਹਿਆ ਤੇ ਜੋ ਵਿਚਾਰ ਸਾਡੇ ਸਾਹਮਣੇ ਆਏ ਕਿ ਕਿੱਥੇ ਕਿੱਥੇ ਉਹ ਤਿੜਕਦਾ ਹੈ ਜਾਂ ਕਿੱਥੇ ਉਹ ਨਹੀਂ ਤਿੜਕਦਾ ਹੈ, ਜਾਂ ਕੀ ਉਹ ਸੱਚਮੁੱਚ ਮਹਾਨ ਹੈ ਜਾਂ ਕੀ ਉਹ ਮਹਾਨ ਹੋਣ ਦਾ ਸਿਰਫ ਭਰਮ ਪੈਦਾ ਕਰ ਰਿਹਾ ਹੈ, ਆਪਾਂ ਇਸ ਗੱਲ ਨੂੰ ਵਿਚਾਰਦੇ ਹਾਂ। ਜਿਹੜੀ ਅੱਠਵੀਂ ਗੱਲ ਹੈ ਉਹ ਇਹ ਹੈ ਕਿ ਉਹ ਮਾਰਕਸਵਾਦੀ ਪੈਂਤੜੇ ਤੇ ਵੀ ਖੜਦਾ ਹੈ। ਉਹ ਚਰਵਾਕੀ ਫਿਲਾਸਫੀ ਜਿਹੜੀ ਹੈ, ਜਿਹੜੀ ਲੋਕਾਇਤ ਦਾ ਜਿਹੜਾ ਚਿੰਤਨ ਹੈ, ਉਸ ਨੂੰ ਸਮਝਦਾ ਹੈ ਤੇ ਉਸ ਨੂੰ ਅਪਣਾਉਂਦਾ ਵੀ ਹੈ। ਉਹਨਾਂ ਦਾ ਲੌਜਿਕ ਜਿਹੜਾ ਹੈ ਉਸ ਨੂੰ ਵਰਤਦਾ ਹੈ। ਪਦਾਰਥਵਾਦੀ ਨਜ਼ਰੀਏ ਤੋਂ ਉਹ ਦੂਸਰਿਆਂ ਨੂੰ ਕਾਟ ਕਰਦਾ ਹੈ, ਪਰ ਅੰਤ ਉਹ ਅਧਿਆਤਮਿਕ ਕਰਦਾ ਹੈ। ਉਸ ਤੋਂ ਅਗਲੀ ਗੱਲ ਇਹ ਹੈ ਕਿ ਜਿਹੜਾ ਵਿਅਕਤੀ ਹੈ ਉਹ ਹਮੇਸ਼ਾ ਚਾਹੇ ਸਮਾਜ ਦੀ, ਚਾਹੇ ਧਰਮ ਦੀ, ਚਾਹੇ ਜਿਹੜੀ ਮਾਪਿਆਂ ਦੀ ਤੇ ਚਾਹੇ ਕਿ ਸਿਆਸਤ ਦੀ ਜਾਂ ਕਿਸੇ ਵੀ ਹੋਰ ਤਰ੍ਹਾਂ ਦੀ ਜੋ ਸੱਤਾ ਹੁੰਦੀ ਹੈ, ਜੋ ਤਾਕਤ ਹੁੰਦੀ ਹੈ, ਜੋ ਡੋਮੀਨੈਂਸ ਹੁੰਦੀ ਹੈ, ਉਸ ਦੇ ਪ੍ਰਤੀ ਉਸ ਦੇ ਮਨ ਵਿੱਚ ਬਗਾਵਤ ਦੇ ਭਾਵ ਕਿਤੇ ਨਾ ਕਿਤੇ ਹੁੰਦੇ ਨੇ।
osho ਇਹਨਾਂ ਭਾਵਾਂ ਨੂੰ ਹਵਾ ਦਿੰਦਾ ਹੈ। ਉਹ ਮਨੁੱਖ ਦੇ ਮਨ ਦੇ ਵਿੱਚ ਕ੍ਰਾਂਤੀ ਦੀ ਬਲਦੀ ਅਗਨੀ ਨੂੰ ਤੇਲ ਪਾ ਪਾ ਕੇ ਉਸ ਨੂੰ ਹੋਰ ਵੱਡਾ ਕਰਦਾ ਹੈ, ਹੋਰ ਉਹ ਅੱਗ ਨੂੰ ਲਗਾਉਂਦਾ ਹੈ, ਵਧਾਉਂਦਾ ਹੈ। ਅਜਿਹਾ ਕਰਦਿਆਂ ਉਹ ਲੋਕਾਇਤ, ਚਰਵਾਕ ਜਾਂ ਮਾਰਕਸਵਾਦੀ ਪਦਾਰਥਵਾਦੀ ਨਜ਼ਰੀਏ ਤੋਂ ਗੱਲਾਂ ਕਰਦਾ ਏ। ਅਜਿਹੀਆਂ ਗੱਲਾਂ ਕਰਦਿਆਂ ਉਹ ਕਈ ਵਾਰ ਉਹ ਪਰੰਪਰਾ ਨੂੰ ਪੂਰੀ ਤਰ੍ਹਾਂ ਰੱਦ ਕਰ ਦਿੰਦਾ ਹੈ, ਹਰੇਕ ਧਰਮ, ਹਰੇਕ ਸੰਸਥਾਗਤ ਧਰਮ ਨੂੰ ਰੱਦ ਕਰ ਦਿੰਦਾ ਹੈ। ਅਤੇ ਇਹ ਇੱਕ ਅਜਿਹੀ ਚੀਜ਼ ਹੈ ਜਿਹੜੀ ਸਰੋਤੇ ਦੇ ਮਨ ਦੇ ਵਿੱਚ, ਖਾਸ ਕਰਕੇ ਐਲੀਟ ਜਮਾਤ ਦਾ ਜਿਹੜਾ ਬੰਦਾ ਹੈ, ਉਸਦੇ ਮਨ ਦੇ ਵਿੱਚ ਜਿਹੜਾ ਹੈ osho ਦੇ ਪ੍ਰਤੀ ਸ਼ਰਧਾ ਭਾਵ ਪੈਦਾ ਹੋ ਜਾਂਦੇ ਹਨ। ਇਸ ਤਰੀਕੇ ਦੇ ਨਾਲ ਉਹ ਇੱਕ ਆਭਾ ਮੰਡਲ ਦੀ ਉਸਾਰੀ ਕਰਦਾ ਹੈ ਅਤੇ ਉਸ ਆਭਾ ਮੰਡਲ ਦੇ ਵਿੱਚ ਸੰਮੋਹਨ ਸ਼ਕਤੀ ਦੇ ਨਾਲ ਗਿਆਨ ਦੇ ਮਹਾਸਾਗਰ ਜਦੋਂ ਰੁੜਦੇ ਤੁਹਾਡੇ ਸਾਹਮਣੇ ਗਿਆਨ ਦਾ ਦਰਿਆ ਵਗਦਾ ਆਉਂਦਾ ਹੈ, ਤੁਸੀਂ ਉਸ ਦੇ ਵਿੱਚੋਂ ਆਪਦੇ ਆਪ ਨੂੰ ਰੋਕ ਨਹੀਂ ਸਕਦੇ। ਤੁਸੀਂ ਉਸ ਦੀ ਸੰਮੋਹਨ ਸ਼ਕਤੀ ਦਾ ਹਿੱਸਾ ਬਣ ਜਾਂਦੇ ਹੋ, ਤੁਸੀਂ ਉਸ ਦੀ ਸੰਮੋਹਨ ਸ਼ਕਤੀ ਦਾ ਸ਼ਿਕਾਰ ਬਣ ਜਾਂਦੇ ਹੋ। ਤੇ ਉਸ ਤੋਂ ਅਗਲੀ ਗੱਲ ਇਹ ਹੈ ਕਿ ਐਲੀਟ ਜਮਾਤ ਜਿਹੜੀ ਹੈ ਉਹ ਮੈਂਵਾਦੀ, ਸਵਾਰਥ ਵਾਲੀ ਤੇ ਖੁਦਗਰਜ ਹੁੰਦੀ ਹੈ। ਉਹ ਆਪਦੇ ਸਵੈ ਮੁਖੀ ਢਾਂਚੇ ਦੇ ਵਿੱਚ ਫਸੀ ਹੁੰਦੀ ਹੈ। ਕਦੇ-ਕਦੇ ਉਹਨਾਂ ਨੂੰ ਪਛਤਾਵਾ ਵੀ ਹੁੰਦਾ ਹੈ ਕਿ ਉਹ ਲੋਕਾਂ ਦੀ ਮਦਦ ਨਹੀਂ ਕਰ ਰਹੇ। ਇਸ ਪਛਤਾਵੇ ਨੂੰ, ਜਿਹੜੀ ਪਛਤਾਵੇ ਦੀ ਜਿਹੜੀ ਇੱਕ ਅਪਰਾਧ ਬੋਧ ਦੀ ਜੋ ਭਾਵਨਾ ਮਨੁੱਖ ਦੇ ਵਿੱਚ ਪੈਦਾ ਹੁੰਦੀ ਹੈ, ਉਸ ਨੂੰ ਖਤਮ ਕਰਨ ਦੇ ਲਈ osho ਦੇ ਪ੍ਰਵਚਨ ਜਿਹੜੇ ਨੇ ਉਹ ਖੂਬ ਸਹਾਈ ਹੁੰਦੇ ਨੇ। ਉਹ ਮਨੁੱਖ ਦੇ ਅੰਦਰ ਸਮਾਜ ਪੱਖੀ ਭਾਵਨਾ ਪੈਦਾ ਕਰਨ ਦੀ ਬਜਾਏ ਸਵੈ ਪੱਖੀ, ਸਵੈ ਕੇਂਦਰਿਤ ਭਾਵਨਾ ਪੈਦਾ ਕਰਦਾ ਹੈ। ਤੇ ਐਲੀਟ ਜਮਾਤ ਨੂੰ ਅਜਿਹੇ ਵਿਅਕਤੀ ਦੀ ਲੋੜ ਹੈ, ਕਿਉਂਕਿ ਉਹ ਉਹਨਾਂ ਦੀ ਇਸ ਭਾਵਨਾ ਨੂੰ, ਉਹਨਾਂ ਦੀ ਇਸ ਲੋੜ ਨੂੰ, ਉਹਨਾਂ ਦੀ ਇਸ ਜ਼ਰੂਰਤ ਨੂੰ ਪੂਰੀ ਕਰਦਾ ਹੈ। ਤਾਂ ਖੈਰ ਇਹ ਤਾਂ ਗੱਲਾਂ ਹੋਈਆਂ ਜਿਹੜੀਆਂ ਕਿ osho Rajneesh ਦੇ ਬਾਰੇ ਚੰਗੀਆਂ ਗੱਲਾਂ ਹਨ, ਜਾਂ osho Rajneesh ਦੀਆਂ ਉਹ ਗੱਲਾਂ ਜਿਨ੍ਹਾਂ ਦੇ ਕਰਕੇ ਉਹ ਮਸ਼ਹੂਰ ਹੈ। ਸਭ ਤੋਂ ਵੱਡੀ ਗੱਲ ਜਿਹੜੀ ਇਹ ਹੈ ਕਿ ਉਹ ਸੈਕਸ ਦੀ ਗੱਲ ਖੁੱਲ੍ਹ ਕੇ ਕਰਦਾ ਹੈ, ਜਦੋਂ ਕਿ ਅੱਜ ਤੱਕ ਕਿਸੇ ਵੀ ਮਹਾਂਪੁਰਸ਼, ਵਿਦਵਾਨ, ਚਿੰਤਕ, ਫਿਲਾਸਫਰ ਨੇ ਸੈਕਸ ਦੇ ਬਾਰੇ ਇੰਨਾ ਖੁੱਲ੍ਹ ਕੇ ਨਹੀਂ ਬੋਲਿਆ।
ਇਸ ਦੇ ਬਾਰੇ
ਫਰਾਇਡ ਨੇ ਜੋ ਬੋਲਿਆ, ਜੋ ਕਿਹਾ, ਉਹ ਸਾਰਾ ਕਿਤਾਬੀ ਰੂਪ ਦੇ ਵਿੱਚ ਸਾਡੇ ਸਾਹਮਣੇ ਹੈ, ਪਰ osho ਖੁੱਲ੍ਹਮ ਖੁੱਲ੍ਹਾ ਆਪਣੇ ਆਡੀਅੰਸ ਨੂੰ, ਆਪਣੇ ਸਰੋਤਿਆਂ ਨੂੰ, ਜਿਨ੍ਹਾਂ ਦੇ ਵਿੱਚ ਵੱਡੀ ਗਿਣਤੀ ਵਿੱਚ ਔਰਤਾਂ ਵੀ, ਅੱਧੀਆਂ ਔਰਤਾਂ ਹੁੰਦੀਆਂ ਸਨ, ਅੱਧੇ ਮਰਦ ਹੁੰਦੇ ਸਨ, ਉਹਨਾਂ ਦੇ ਸਾਹਮਣੇ ਖੁੱਲ੍ਹ ਕੇ ਇਹ ਗੱਲਾਂ ਕਰਦਾ ਹੀ ਨਹੀਂ, ਉਹ ਆਪਣੀਆਂ ਕਿਤਾਬਾਂ ਦੇ ਨਾਮ ਸੈਕਸ ਟੂ ਸੁਪਰ ਕੌਂਸ਼ੀਅਸਨੈਸ ਤੱਕ ਰੱਖਦਾ ਹੈ। ਉਹ ਆਪਣੇ ਜਿਹੜੇ ਕਮਿਊਨ ਹਨ ਉਹਨਾਂ ਦੇ ਵਿੱਚ ਵੀ ਜਿਹੜੀ ਸੈਕਸ ਦੀ ਖੁੱਲ੍ਹੀ ਖੇਡ ਹੈ ਉਸ ਦੀ ਵਕਾਲਤ ਖੁੱਲ੍ਹ ਕੇ ਕਰਦਾ ਹੈ। osho ਦੀ ਸੀਮਾ ਕੀ ਹੈ?
ਤੇ ਕਈ ਤਾਂ
ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਉਹ ਤੁਹਾਨੂੰ ਇੱਕ ਤੁਹਾਡੇ ਅੰਦਰ ਜੋ ਪਹਿਲਾਂ ਮੌਜੂਦ ਹੈ ਉਸ ਸਭ ਨੂੰ ਖਤਮ ਤਾਂ ਕਰ ਦਿੰਦਾ ਹੈ, ਪਰ ਭਰਦਾ ਕੀ ਹੈ? ਧਿਆਨ ਤੇ ਸਮਾਧੀ। ਉਹ ਪਦਾਰਥਵਾਦੀ ਨਜ਼ਰੀਏ ਤੋਂ, ਲੌਜੀਕਲ ਨਜ਼ਰੀਏ ਤੋਂ ਗੱਲ ਕਰਦਾ ਕਰਦਾ ਤੁਹਾਨੂੰ ਅਧਿਆਤਮਿਕਵਾਦ ਦੀ ਡੂੰਘੀ ਖੱਡ ਵਿੱਚ ਘਸੇੜ ਦਿੰਦਾ ਹੈ। Osho Rajneesh ਤੁਹਾਨੂੰ ਕੋਈ ਸਹੀ, ਕੋਈ ਲੋਕ ਪੱਖੀ ਨਜ਼ਰੀਆ ਨਹੀਂ ਦਿੰਦਾ। ਉਹ ਪੂੰਜੀਵਾਦੀ ਸਮਾਜ, ਸਰਮਾਏਵਾਦੀ ਜਿਹੜਾ ਸਮਾਜ ਹੈ, ਜਿਸ ਦੇ ਵਿੱਚ ਐਲੀਟ ਜਮਾਤ ਹੈ, ਉਹਨਾਂ ਦੀਆਂ ਜੋ ਲੋੜਾਂ ਹਨ ਉਹਨਾਂ ਦੀ ਪੂਰਤੀ ਕਰਦਾ ਕਰਦਾ ਉਹ ਇੰਨਾ ਸਵੈ ਮੁਖੀ ਬੰਦੇ ਨੂੰ ਬਣਾ ਦਿੰਦਾ ਹੈ। ਸਾਡੇ ਸਾਹਮਣੇ ਇੱਕ ਅਜਿਹੇ ਵਿਅਕਤੀ ਦੀ ਸਿਰਜਣਾ ਹੁੰਦੀ ਹੈ ਜੋ ਕਿ ਪੂਰੀ ਤਰ੍ਹਾਂ ਪਦਾਰਥਵਾਦੀ ਹੀ ਨਹੀਂ, ਪਲਾਇਨਵਾਦੀ ਵੀ ਹੈ, ਜਿਹੜਾ ਕਿ ਖੰਡਿਤ ਵੀ ਮਨੁੱਖ ਹੈ, ਜਿਸ ਦੇ ਕੋਲ ਵਿਚਾਰਧਾਰਾ ਨਹੀਂ ਹੈ, ਵੈਕਿਊਮ ਆਫ ਆਈਡੀਓਲੋਜੀ।
ਕਿ ਓਸ਼ੋ
ਅਜਿਹੇ ਵਿਅਕਤੀ ਦਾ ਨਿਰਮਾਣ ਕਰਦਾ ਹੈ ਓਸ਼ੋ।
ਦਾ ਅਜਿਹੇ ਵਿਅਕਤੀ।
ਅਜਿਹੇ ਵਿਅਕਤੀ ਦਾ ਨਿਰਮਾਣ ਕਰਦੀ ਹੈ ਓਸ਼ੋ ਦੀ ਵਿਚਾਰਧਾਰਾ। ਕਿਵੇਂ? ਪਹਿਲੀ ਗੱਲ ਹੈ, ਓਸ਼ੋ ਆਖਦਾ ਹੈ ਗੋ ਵਿਦ the flow, ਕਿ ਜਿਸ ਤਰੀਕੇ ਦੇ ਨਾਲ ਸਮਾਜ ਚੱਲਦਾ ਹੈ ਉਸ ਤਰੀਕੇ ਦੇ ਨਾਲ ਚੱਲਣ ਦਿਓ। ਉਸ ਦੀ ਬਹੁਤ ਮਸ਼ਹੂਰ ਕੋਟੇਸ਼ਨ ਹੈ, ਉਹ ਆਖਦਾ ਹੈ ਫਲੋਟ ਨਾਟ ਸਵਿਮ। ਸਵਿਮ ਕਰਨ ਦੇ ਵੇਲੇ, ਤੈਰਨ ਵੇਲੇ ਵੀ ਥੋੜ੍ਹਾ ਬਹੁਤਾ ਹੱਥ ਪੈਰ ਮਾਰਨਾ ਪੈਂਦਾ ਹੈ, ਪਰ ਉਹ ਕਹਿੰਦਾ ਕਿ ਫਲੋਟ, ਜਿਸ ਤਰੀਕੇ ਦੇ ਨਾਲ ਨਦੀ ਦੇ ਉੱਤੇ ਤੁਸੀਂ, ਨਦੀ ਦੇ ਪਾਣੀ ਦੇ ਉੱਤੇ ਤੁਸੀਂ ਇੱਕ ਖੰਭ ਰੱਖਿਆ, ਇੱਕ ਪੱਤਾ ਰੱਖਿਆ ਤੇ ਆਪਣੇ ਆਪ ਰੁੜਦਾ ਜਾ ਰਿਹਾ ਹੈ, ਇਸ ਤਰੀਕੇ ਦੇ ਨਾਲ ਜ਼ਿੰਦਗੀ ਜਿਉਵੋ। ਉਹ ਆਖਦਾ ਹੈ ਕਿ ਜਿੱਥੇ ਫੁੱਲ ਪਏ ਹਨ ਪਏ ਰਹਿਣ ਦੇਵੋ, ਜਿੱਥੇ ਕੋਈ ਚੀਜ਼ ਹੈ ਉਹ ਉਸੇ ਤਰੀਕੇ ਨਾਲ ਉਸਨੂੰ ਜਿਉਣ ਦਿਓ, ਕਿਸੇ ਨੂੰ ਕੁਛ ਨਾ ਕਹੋ। ਜੇਕਰ ਤੁਸੀਂ ਚੁੱਪ ਖਾਮੋਸ਼ ਰਹਿੰਦੇ ਹੋ, ਕੋਈ ਐਕਸ਼ਨ ਨਹੀਂ ਕਰਦੇ, ਤਾਂ ਉਸ ਦੇ ਨਾਲ ਉਸ ਵਿਅਕਤੀ ਦਾ ਤਾਂ ਭਲਾ ਹੋ ਸਕਦਾ ਹੈ ਜਿਸ ਦੇ ਕੋਲੇ ਬਹੁਤ ਜ਼ਿਆਦਾ ਵੱਡਾ ਬੈਂਕ ਬੈਲੈਂਸ ਹੋਵੇ, ਜਿਸ ਦੀ ਇੰਡਸਟਰੀ ਜਿਹੜੀ ਹੈ ਚੱਲਦੀ ਹੈ ਅਤੇ ਜਿਸ ਨੇ ਹੁਕਮ ਹੀ ਚਲਾਉਣੇ ਹਨ। ਪਰ ਉਸ ਵਿਅਕਤੀ ਦਾ ਕੀ, ਉਸ ਕਿਰਤੀ ਦਾ ਕੀ, ਉਸ ਕਿਸਾਨ ਦਾ ਕੀ, ਉਸ ਮਜ਼ਦੂਰ ਦਾ ਕੀ, ਉਸ ਕਾਮੇ ਦਾ ਕੀ, ਉਸ ਨੌਕਰੀ ਪੇਸ਼ਾ ਦਾ ਕੀ ਕਰੋਗੇ ਜਿਸ ਨੇ ਰੋਜ਼ ਕਮਾਉਣਾ ਅਤੇ ਰੋਜ਼ ਖਾਣਾ ਹੈ? ਉਸ ਦੇ ਲਈ ਓਸ਼ੋ ਕੀ ਆਖਦਾ ਹੈ? ਕੁਝ ਵੀ ਨਹੀਂ ਆਖਦਾ। ਉਹ ਤਾਂ ਕਹਿੰਦਾ ਹੈ ਕਿ ਚੁੱਪਚਾਪ ਬੈਠੋ, ਖਾਮੋਸ਼ ਰਹੋ। ਜੇਕਰ ਤੁਹਾਨੂੰ ਕੋਈ ਤੰਗ ਕਰਦਾ ਹੈ, ਜੇਕਰ ਤੁਹਾਡਾ ਕੋਈ ਸ਼ੋਸ਼ਣ ਕਰਦਾ ਹੈ, ਕੀ ਤੁਸੀਂ ਆਵਾਜ਼ ਨਹੀਂ ਉਠਾਓਗੇ? ਓਸ਼ੋ ਕਦੇ ਵੀ ਅਜਿਹਾ ਨਹੀਂ ਆਖਦਾ। ਇੱਥੋਂ ਤੱਕ ਕਿ ਉਹ ਆਵਾਜ਼ ਉਠਾਉਣ ਵਾਲਿਆਂ ਦੀ ਵਿਰੋਧਤਾ ਕਰਦਾ ਹੈ, ਉਹ ਇਸ ਨੂੰ ਹਿੰਸਾ ਆਖਦਾ ਹੈ। ਉਹ ਸਥੂਲ ਹਿੰਸਾ ਅਤੇ ਸੂਖਮ ਹਿੰਸਾ ਨੂੰ ਡਿਫਰੈਂਸ਼ੀਏਟ ਕਰਦਿਆਂ ਹੋਇਆਂ ਉਹ ਆਖਦਾ ਹੈ ਕਿ ਕਿਸੇ ਵੀ ਤਰੀਕੇ ਦੀ ਹਿੰਸਾ, ਕਿਸੇ ਵੀ ਤਰੀਕੇ ਦਾ ਪ੍ਰੋਟੈਸਟ, ਕਿਸੇ ਵੀ ਤਰੀਕੇ ਦੀ ਸੱਤਾ ਵਿਰੋਧੀ ਕਾਰਵਾਈ, ਸਮਾਜ ਵਿਰੋਧੀ ਕਾਰਵਾਈ ਮਨੁੱਖ ਦੇ ਲਈ ਘਾਤਕ ਹੋ ਸਕਦੀ ਹੈ। ਓਸ਼ੋ ਬੰਦੇ ਨੂੰ ਲਿਬਰੇਟ ਕਰਦਾ ਹੈ, ਆਜ਼ਾਦ ਕਰਦਾ ਹੈ। ਇਹ ਚੀਜ਼ ਐਲੀਟ ਜਮਾਤ ਨੂੰ, ਅਮੀਰ ਕਲਾਸ ਨੂੰ ਚੰਗੀ ਲੱਗਦੀ ਹੈ ਕਿ ਉਹਨਾਂ ਨੂੰ ਲੱਗਦਾ ਹੈ ਕਿ ਉਹ ਸਮਾਜਿਕ ਤੌਰ ਦੇ ਉੱਤੇ ਪੂਰੀ ਤਰ੍ਹਾਂ ਆਜ਼ਾਦ ਹੋ ਗਏ ਹਨ, ਉਹਨਾਂ ਦੀ ਸਮਾਜ ਪ੍ਰਤੀ ਕੋਈ ਆਰਥਿਕ ਜ਼ਿੰਮੇਵਾਰੀ ਨਹੀਂ ਹੈ। ਕਿਸੇ ਗਰੀਬ ਦਾ, ਕਿਸੇ ਕਿਰਤੀ ਦਾ, ਕਿਸੇ ਕਿਸਾਨ ਦਾ ਭਲਾ ਕਰਨਾ, ਕਿਸੇ ਦੀ ਮਦਦ ਕਰਨੀ, ਕਿਸੇ ਭਿਖਾਰੀ ਦੀ ਮਦਦ ਕਰਨੀ, ਅਜਿਹਾ ਓਸ਼ੋ ਦੇ ਵਿਖਿਆਨ ਦੇ ਵਿੱਚ ਕਿਤੇ ਵੀ ਨਹੀਂ ਹੈ, ਕਿਉਂਕਿ ਉਹ ਆਖਦਾ ਹੈ ਕਿ ਤੁਸੀਂ ਸਿਰਫ ਭੋਗ ਤੇ ਵਿਲਾਸ ਤੇ ਮੈਂਵਾਦੀ ਤੇ ਸਵੈਮੁਖੀ ਵਿਚਾਰਧਾਰਾ ਲੈ ਕੇ ਜ਼ਿੰਦਗੀ ਜਿਉਣੀ ਹੈ।
ਇਸ ਤਰੀਕੇ
ਤਰੀਕੇ ਦੇ ਨਾਲ ਉਹ ਜਿਹੜਾ ਅਮੀਰ ਵਿਅਕਤੀ ਹੈ ਜਾਂ ਜਿਹੜੇ ਸਾਧਨ ਸੰਪੰਨ ਵਿਅਕਤੀ ਹਨ, ਉਹਨਾਂ ਨੂੰ ਉਸ ਪਛਤਾਵੇ ਤੋਂ ਵੀ ਮੁਕਤ ਕਰਦਾ ਹੈ ਜਿਹੜਾ ਕਿ ਅਪਰਾਧ ਬੋਧ ਵਿਅਕਤੀ ਨੂੰ ਉਸ ਵੇਲੇ ਹੁੰਦਾ ਹੈ ਜਦੋਂ ਉਹ ਸਮਾਜ ਦੇ ਵਿੱਚ ਬਹੁਤ ਹੀ ਹੀਨ ਜ਼ਿੰਦਗੀ ਜਿਉਣ ਵਾਲੇ, ਬਹੁਤ ਹੀ ਨਿਤਾਣੇ ਲਤਾੜੇ ਵਰਗ ਨੂੰ ਦੇਖਦਾ ਹੈ, ਤਾਂ ਉਸਦੇ ਅੰਦਰ ਇੱਕ ਹੀਨ ਭਾਵਨਾ ਪੈਦਾ ਹੁੰਦੀ ਹੈ, ਉਸਦੇ ਅੰਦਰ ਇੱਕ ਪਛਤਾਵੇ ਦਾ ਅਪਰਾਧ ਬੋਧ ਪੈਦਾ ਹੁੰਦਾ ਹੈ ਕਿ ਉਸਨੇ ਇਹ ਮਦਦ, ਉਸਨੇ ਗਰੀਬਾਂ ਦੀ ਮਦਦ ਕਰਨੀ ਹੈ, ਇਹ ਉਸਦੀ ਜ਼ਿੰਮੇਵਾਰੀ ਹੈ।
ਪਛਤਾਵੇ ਦਾ
ਪਰ osho ਦੇ ਪ੍ਰਵਚਨ ਉਸਨੂੰ, ਵਿਅਕਤੀ ਨੂੰ ਅਜਿਹੇ ਅਪਰਾਧ ਬੋਧ ਤੋਂ ਪੂਰੀ ਤਰ੍ਹਾਂ ਮੁਕਤ ਕਰ ਦਿੰਦੇ ਹਨ। ਉਸ ਤੋਂ ਅਗਲੀ ਗੱਲ ਇਹ ਹੈ ਕਿ osho ਤੁਹਾਨੂੰ ਭੋਗਵਾਦੀ ਮਾਨਸਿਕਤਾ ਦਾ ਸ਼ਿਕਾਰ ਬਣਾਉਂਦਾ ਹੈ। ਬੰਦੇ ਦੇ ਅੰਦਰ ਜਿਹੜੀ ਇੱਡ ਪਈ ਹੈ, ਫਰਾਇਡ ਆਖਦਾ ਹੈ ਕਿ ਬੰਦੇ ਦੇ ਵਿੱਚ ਇੱਕ ਜਾਨਵਰ ਪ੍ਰਵਿਰਤੀ ਹੁੰਦੀ ਹੈ, ਉਹ ਭੋਗ ਵਿਲਾਸ ਦੀ ਰੁਚੀ ਜੋ ਹੁੰਦੀ ਹੈ, osho ਉਸ ਨੂੰ ਪੱਠੇ ਪਾਉਂਦਾ ਹੈ। ਉਸ ਨੂੰ ਕੰਟਰੋਲ ਕਰਨ ਦੀ ਬਜਾਏ ਉਹ ਆਖਦਾ ਹੈ ਕਿ ਖੁੱਲ੍ਹ ਕੇ ਤੁਸੀਂ ਸੈਕਸ ਕਰੋ।
ਤਾਂ ਉਹ ਤੁਸੀਂ
ਆਖਦਾ ਹੈ ਕਿ ਤੁਸੀਂ ਸਮਾਜ ਦੇ ਵਿੱਚ ਜਿਸ ਔਰਤ ਨੂੰ ਵੀ ਤੁਸੀਂ ਚੰਗਾ ਸਮਝਦੇ ਹੋ, ਜਿਸ ਦੇ ਨਾਲ ਵੀ ਤੁਸੀਂ ਸੰਬੰਧ ਬਣਾਉਣਾ ਚਾਹੁੰਦੇ ਹੋ, ਤਾਂ ਉਸ ਦੀ ਮਰਜ਼ੀ ਦੇ ਨਾਲ ਤੁਸੀਂ ਉਸ ਦੇ ਨਾਲ ਸੰਬੰਧ ਕਾਇਮ ਕਰੋਗੇ, ਤਾਂ ਇਸ ਦੇ ਵਿੱਚੋਂ ਕੋਈ ਬੁਰਾਈ ਨਹੀਂ ਹੈ। ਹੁਣ ਇਹ ਇੱਕ ਸਮਾਜ ਵਿਰੋਧੀ ਵਰਤਾਰੇ ਨੂੰ ਜਨਮ ਦੇਣ ਵਾਲੀ ਇੱਕ ਭੋਗ ਵਿਲਾਸੀ ਰੁਚੀ ਵਾਲੀ ਇੱਕ ਗੱਲ ਹੋ ਜਾਂਦੀ ਹੈ, ਜਿਸ ਵਰਤਾਰੇ ਦੇ ਵਿੱਚੋਂ ਕਿਹੋ ਜਿਹਾ ਸਮਾਜ ਪੈਦਾ ਹੋਵੇਗਾ ਜਿਸ ਦੇ ਵਿੱਚ ਹਰੇਕ ਵਿਅਕਤੀ ਸਿਰਫ ਦੂਸਰੀ ਔਰਤ ਨੂੰ ਇੱਕ ਆਪਣੇ ਸੰਭੋਗ ਦੀ ਲਈ ਇੱਕ ਵਸਤ ਦੇ ਵਜੋਂ ਹੀ ਵੇਖ ਰਿਹਾ ਹੈ। ਅਜਿਹੇ ਸਮਾਜ ਦੇ ਵਿੱਚ osho ਇੱਕ ਵਿਅਕਤੀ ਕੇਂਦਰਿਤ, ਇੱਕ ਸਵੈ ਕੇਂਦਰਿਤ, ਇੱਕ ਭੋਗ ਕੇਂਦਰਿਤ, ਇੱਕ ਸੈਕਸ ਕੇਂਦਰਿਤ ਸਮਾਜ ਦੀ ਸਿਰਜਣਾ ਕਰਦਾ ਜਾਪਦਾ ਹੈ। ਅਤੇ ਇਸ ਤੋਂ ਵੀ ਵੱਡੀ ਗੱਲ ਇਹ ਹੈ ਕਿ ਉਹ ਬੰਦੇ ਦੇ ਅੰਦਰ ਇਸ ਮਾੜੀ ਕੁਵਿਰਤੀ ਜਿਹੜੀ ਹੈ ਉਸ ਨੂੰ ਜਸਟੀਫਾਈ ਕਰਦਾ। ਜਦੋਂ ਵਿਅਕਤੀ ਸੈਕਸ ਦੀ ਆਪਦੀ ਭੁੱਖ ਪੂਰੀ ਤਰ੍ਹਾਂ ਮਿਟਾ ਲਵੇਗਾ, ਫਿਰ ਉਹ ਆਪਣੇ ਆਪ ਸਮਾਧੀ ਵੱਲ ਵਧੇਗਾ, ਪਰ ਪ੍ਰੈਕਟੀਕਲ ਤੌਰ 'ਤੇ ਅਜਿਹਾ ਸੰਭਵ ਨਹੀਂ ਹੈ। ਨਾ ਤਾਂ ਫਰਾਇਡ ਅਜਿਹਾ ਆਖਦਾ ਹੈ ਕਿ ਵਿਅਕਤੀ ਇੱਕ ਵਾਰ ਆਪਣੀ ਪੂਰੀ ਤਰ੍ਹਾਂ ਆਪਣੀ ਭੋਗ ਵਿਲਾਸ ਦੀ ਜਿਹੜੀ ਰੁਚੀ ਹੈ ਉਸ ਨੂੰ ਪੂਰੀ ਤਰ੍ਹਾਂ ਖਤਮ ਕਰੇਗਾ, ਫਿਰ ਉਹ ਸਾਧੂ ਜਾਂ ਮਹਾਤਮਾ ਜਾਂ ਇੱਕ ਅਧਿਆਤਮਿਕ ਜੀਵਨ ਜਿਉ ਸਕਦਾ ਹੈ।
ਪਰ ਅਜਿਹਾ
ਅਜਿਹਾ ਉਹ ਇਸ ਤਰੀਕੇ ਦੇ ਨਾਲ ਬੋਲਦਾ ਹੈ ਕਿ ਤੁਹਾਨੂੰ ਇਹ ਇੱਕ ਲੌਜੀਕਲੀ ਸਹੀ ਲੱਗਦਾ ਹੈ ਕਿ ਇੱਕ ਚੀਜ਼ ਖਤਮ ਹੋ ਗਈ ਤੇ ਦੂਜੀ ਚੀਜ਼ ਪੈਦਾ ਹੋ ਜਾਵੇ, ਪਰ ਸੈਕਸ ਅਜਿਹੀ ਚੀਜ਼ ਨਹੀਂ ਹੈ। ਇਹ ਚੀਜ਼ ਸਾਨੂੰ ਫਰਾਇਡ ਨੇ ਵੀ ਆਖੀ ਹੈ।
ਕਿ ਤੁਹਾਨੂੰ
ਉਸਦੀ ਜੋ ਉਸਦੇ ਪ੍ਰਵਚਨ ਨੇ, ਉਹਨਾਂ ਦੇ ਵਿੱਚ ਵਿਰੋਧਤਾਈਆਂ ਨੇ, ਉਹਨਾਂ ਦੇ ਵਿੱਚ ਆਪਸ ਦੇ ਵਿੱਚ ਕੰਟਰਾਡਿਕਸ਼ਨ ਨੇ, ਇੰਨੇ ਕੰਟਰਾਡਿਕਸ਼ਨ, ਇੰਨੇ ਅੰਤਰ ਵਿਰੋਧ ਕਿ ਜੇਕਰ ਉਹਨਾਂ ਦੀ ਗਿਣਤੀ ਕਰਨ ਲੱਗ ਜਾਈਏ ਤਾਂ ਜਿੰਨਾ osho ਨੇ ਲਿਖਿਆ ਉਸ ਤੋਂ ਡਬਲ ਲਿਖਿਆ ਜਾ ਸਕਦਾ ਹੈ, ਜਿੰਨਾ osho ਨੇ ਬੋਲਿਆ ਉਸ ਤੋਂ ਡਬਲ ਬੋਲਿਆ ਜਾ ਸਕਦਾ ਹੈ। ਸਮਾਜਿਕ ਵਿਰੋਧਤਾਈਆਂ ਨੇ ਉਸਦੇ ਲਿਖਤ ਦੇ ਵਿੱਚ, ਉਸਦੇ ਬੋਲਾਂ ਦੇ ਵਿੱਚ। ਉਹ ਮਾਨਸਿਕ ਤੇ ਵਿਚਾਰਧਾਰਕ ਤੌਰ ਤੇ ਇੱਕ ਖੰਡਿਤ ਮਨੁੱਖ ਦੀ ਸਿਰਜਣਾ ਕਰਦਾ ਹੈ। ਉਹ ਬੰਦੇ ਦੇ ਵਿੱਚ ਤਣਾਅ ਤੇ ਖਲਾਓ ਪੈਦਾ ਕਰ ਦਿੰਦਾ ਹੈ, ਪਰ ਉਸ ਤਣਾਅ ਨੂੰ ਖਤਮ ਕਿਵੇਂ ਕਰਨਾ ਹੈ, ਉਸ ਖਲਾਓ ਨੂੰ ਭਰਨਾ ਕਿਵੇਂ ਹੈ, ਇਸ ਗੱਲ ਦਾ ਕੋਈ ਤੁਹਾਡੇ ਸਾਹਮਣੇ ਨੁਕਤਾ ਨਹੀਂ ਦਿੰਦਾ। Osho Rajneesh ਬੰਦੇ ਦੀ ਜਿਹੜੀ ਵਿਚਾਰਧਾਰਾ ਹੈ, ਜੋ ਸਮਾਜ ਦੀ ਵਿਚਾਰਧਾਰਾ ਹੈ, ਉਸ ਨੂੰ ਟੋਟਲੀ ਖਤਮ ਕਰਕੇ ਉਹ ਇੱਕ ਖੰਡਿਤ ਮਨੁੱਖ ਦੀ ਸਿਰਜਣਾ ਕਰਦਾ ਹੈ। ਉਹ ਆਖਦਾ ਹੈ ਕਿ ਕੁਝ ਨਾ ਕਰੋ, ਕੁਝ ਨਾ ਆਖੋ, ਮਾਣੋ, ਜਿਉਵੋ। ਉਸ ਦਾ ਸਮੁੱਚਾ ਦਰਸ਼ਨ ਸੰਭੋਗ ਤੋਂ ਸਮਾਧੀ ਤੱਕ ਦੀ ਯਾਤਰਾ ਹੈ। ਉਹ ਕਿਸੇ ਵੀ ਐਕਸ਼ਨ ਤੋਂ ਡਿਨਾਈ ਕਰਦਾ ਹੈ। ਉਹ ਨਾ ਤਾਂ ਬੰਦੇ ਨੂੰ ਕੋਈ ਐਕਸ਼ਨ ਲੈਣ ਦੇ ਲਈ, ਕੋਈ ਕਿਰਿਆ ਕਰਨ ਦੇ ਲਈ, ਕੋਈ ਸਮਾਜਿਕ ਗਤੀਵਿਧੀਆਂ ਵਿੱਚ ਭਾਗ ਲੈਣ ਦੇ ਲਈ ਆਖਦਾ ਹੈ। ਉਹ ਇਹਨਾਂ ਤੋਂ ਇਨਕਾਰੀ ਹੈ। ਉਹ ਸਮਾਜ ਸੁਧਾਰ ਤੋਂ ਇਨਕਾਰੀ ਹੈ। ਉਹ ਲੋਕਾਂ ਦੀ ਮਦਦ ਕਰਨ ਤੋਂ ਇਨਕਾਰੀ ਹੈ। ਉਹ ਕਿਸੇ ਕੁਰਬਾਨੀ ਤੋਂ ਇਨਕਾਰੀ ਹੈ। ਉਹ ਕਿਸੇ ਮਿਹਨਤ ਤੋਂ ਇਨਕਾਰੀ ਹੈ। ਇੱਕ ਪੂੰਜੀਵਾਦ ਦੀ ਹਮਾਇਤ ਕਰਦਾ ਤੇ ਸਮਾਜਵਾਦ ਦੀ ਵਿਰੋਧਤਾ ਕਰਦਾ। ਉਸ ਦਾ ਚਿੰਤਨ ਪੂਰੀ ਤਰ੍ਹਾਂ ਵਿਅਕਤੀਗਤ ਹੈ, ਕਿਉਂਕਿ ਉਹ ਕਿਤੇ ਵੀ ਵਿਅਕਤੀ ਨੂੰ ਯੂਨਾਈਟ ਹੋ ਕੇ, ਇਕੱਠੇ ਹੋ ਕੇ ਲੜਨ ਦੇ ਲਈ, ਇਕੱਠੇ ਹੋ ਕੇ ਲੜਨ ਦੀ ਉਹ ਵਿਰੋਧਤਾ ਕਰਦਾ ਹੈ, ਕਿਉਂਕਿ ਉਹ ਆਖਦਾ ਹੈ ਕਿ ਜੇਕਰ ਤੁਸੀਂ ਦਰਿਆ ਦਾ ਪਾਣੀ ਜਿਸ ਤਰੀਕੇ ਨਾਲ ਜਿਸ ਦਿਸ਼ਾ ਵੱਲ ਵਹਿ ਰਿਹਾ ਹੈ, ਜੇਕਰ ਉਸ ਤੋਂ ਉਲਟ ਦਿਸ਼ਾ ਵੱਲ ਵਹੋਗੇ ਤਾਂ ਤੁਹਾਡਾ ਨੁਕਸਾਨ ਹੋਵੇਗਾ, ਤੁਸੀਂ ਵਹਿ ਨਹੀਂ ਸਕਦੇ। ਤਾਂ ਇਸ ਤਰੀਕੇ ਦੇ ਨਾਲ ਉਹ ਉਸ ਦਾ ਦਰਸ਼ਨ ਜਿਹੜਾ ਹੈ ਉਹ ਅਮੀਰਾਂ ਦੇ ਲਈ ਤਾਂ ਜੱਚਦਾ ਹੈ, ਗਰੀਬਾਂ ਦੇ ਲਈ ਤੇ ਮਿਡਲ ਕਲਾਸ ਦੇ ਲਈ ਨਹੀਂ। ਉਹ ਆਪਣੇ ਬੋਲਾਂ ਵਿੱਚ ਸੰਸਾਰ ਸਾਹਿਤ ਤੇ ਸ਼ਾਹਕਾਰਾਂ ਨੂੰ ਤੋੜ ਮਰੋੜ ਕੇ ਵਾਰ-ਵਾਰ ਪੇਸ਼ ਕਰਦਾ ਹੈ ਤੇ ਇੱਥੋਂ ਤੱਕ ਉਹ ਆਖਦਾ ਹੈ ਕਿ ਮੈਂ ਜੋ ਪੜ੍ਹਦਾ ਹਾਂ ਉਸ ਨੂੰ ਯਾਦ ਨਹੀਂ ਰੱਖਦਾ।
ਸੰਸਾਰ ਦੇ ਸ਼ਾਹ
ਜਿਸ ਤਰੀਕੇ ਦੀ ਮੇਰੀ ਆਡੀਅੰਸ ਹੈ, ਜਿਸ ਤਰੀਕੇ ਦੇ ਮੇਰੇ ਸਰੋਤੇ ਹਨ, ਜਿਸ ਤਰੀਕੇ ਦੀ ਉਹਨਾਂ ਦੀ ਲੋੜ ਹੈ, ਉਹਨਾਂ ਦੇ ਮੁਤਾਬਕ ਉਹਨਾਂ ਨੂੰ ਗੱਲ ਦੱਸਦਾ ਹਾਂ। ਉਸ ਤੋਂ ਵੀ ਅਗਲੀ ਗੱਲ ਹੈ ਕਿ ਉਹ ਪੁਰਾਣੇ ਮੁਹਾਵਰੇ ਨੂੰ ਤੋੜ ਕੇ ਨਵੇਂ ਮੁਹਾਵਰੇ ਸਿਰਜਦਾ ਹੈ। ਉਹ ਨਵੀਂ ਸ਼ਰਾਬ ਨਵੀਆਂ ਬੋਤਲਾਂ ਵਿੱਚ ਪਾਉਂਦਾ ਹੈ, ਪਰ ਅਜਿਹਾ ਕਰਦਿਆਂ ਨਸ਼ਾ ਉਹ ਪੁਰਾਣਾ ਹੀ ਰੱਖਦਾ ਹੈ। ਉਸ ਦਾ ਪੁਰਾਣਾ ਹੀ ਢੰਗ ਤਰੀਕਾ ਹੈ। ਉਹ ਇੱਕ ਕਲਟ ਦੀ ਸਥਾਪਨਾ ਕਰਦਾ ਹੈ, ਇੱਕ ਅਜਿਹੇ ਵਿਅਕਤੀ ਵਜੋਂ ਆਪਣੇ ਆਪ ਨੂੰ ਪੇਸ਼ ਕਰਦਾ ਹੈ ਜਿਸ ਨੇ ਸਭ ਕੁਝ ਜਾਣ ਲਿਆ ਹੈ, ਜਿਹੜਾ ਅਧਿਆਤਮਕ ਆਭਾ ਮੰਡਲਾਂ ਦੀ ਉੱਚੇ ਮੰਡਲਾਂ ਦੇ ਵਿੱਚ ਵਿਚਰ ਰਿਹਾ ਹੈ। ਪਰ ਜੇਕਰ ਉਸਦੀ ਪ੍ਰੈਕਟੀਕਲੀ ਉਸਦੀ ਜ਼ਿੰਦਗੀ ਨੂੰ ਵਾਚਦੇ ਹਾਂ ਤਾਂ ਉਹ ਰਾਇਸ ਵਰਗੀਆਂ 100-100 ਉਸਦੇ ਕੋਲ ਗੱਡੀਆਂ ਹਨ ਅਤੇ ਉਸਦੀ ਜੇ ਘੜੀ ਹੱਥ ਦੇ ਵਿੱਚ ਦੇਖਦੇ ਹੋ ਤਾਂ ਉਹ ਘੜੀ ਡਾਇਮੰਡ ਦੀ, ਓਰੀਜਨਲ ਹੀਰੇ ਦੀ ਬਣੀ ਹੋਈ ਉਸਦੀ ਘੜੀ ਹੈ।
ਤਾਂ ਰੋਲਜ਼ ਰਾਇ ਉਹ ਗੱਡੀ
ਅਜਿਹਾ ਵਿਅਕਤੀ ਜਿਹੜਾ ਕਿ ਆਪਣੇ ਚੇਲਿਆਂ ਨੂੰ, ਜਿਹੜਾ ਕਿ ਗੱਡੀ ਦੇ ਵਿੱਚ ਆਪਣੇ ਬਾਗ ਦੇ ਵਿੱਚ ਜਦੋਂ ਗੇੜੇ ਕੱਢਦਾ ਏ ਤਾਂ ਉਸ ਵੇਲੇ ਜਿਹੜੇ ਜਿਵੇਂ ਸ਼ੀਲਾ ਦੱਸਦੀ ਹੈ, ਉਸਦੀ ਇੱਕ ਪ੍ਰਚਾਰਕ ਸੀ, ਉਸਦੀ ਇੱਕ ਸ਼ਾਗਿਰਦ ਸੀ ਸ਼ੀਲਾ, ਜਿਸ ਦਾ ਨਾਮ ਤੁਸੀਂ ਸੁਣਿਆ ਹੋਵੇਗਾ। ਉਹ ਆਖਦੀ ਹੈ ਕਿ ਇੱਕ ਵਾਰ ਉਹ ਬਾਗ ਦੇ ਵਿੱਚੋਂ ਜਦੋਂ ਗੇੜੇ ਲਗਾ ਰਿਹਾ ਸੀ ਆਪਣੀ ਗੱਡੀ ਦੇ ਉੱਤੇ, ਮਹਿੰਗੀ ਗੱਡੀ ਤੇ, ਤਾਂ ਲੋਕਾਂ ਨੇ ਉਸ ਦੇ ਉੱਤੇ ਗੁਲਾਬ ਦੇ ਫੁੱਲਾਂ ਦੀ ਵਰਖਾ ਕੀਤੀ।
ਵਾਪਸੀ ਤੇ ਉਸਨੇ ਸ਼ੀਲਾ ਨੂੰ ਆਖਿਆ ਕਿ ਆਪਾਂ ਇੱਥੇ ਇੱਕ ਕਾਰਨਰ ਦੇ ਵਿੱਚ ਗੁਲਾਬ ਦੇ ਫੁੱਲ ਵੇਚਣੇ ਵੀ ਲਗਾ ਦਿਓ, ਤਾਂ ਜੋ ਇਸ ਤੋਂ ਵੀ ਆਪਾਂ ਨੂੰ ਆਮਦਨ ਹੋਇਆ ਕਰੇਗੀ। ਤਾਂ ਇਸ ਤਰੀਕੇ ਨਾਲ ਜਿਹੜਾ ਵਿਅਕਤੀ ਆਪਣੇ ਹਰੇਕ ਐਕਸ਼ਨ ਦੇ ਵਿੱਚੋਂ ਪੈਸੇ ਕਮਾਉਣਾ ਚਾਹੁੰਦਾ ਹੈ, ਜਿਹੜਾ ਕਿ ਮਹਿੰਗੀਆਂ ਗੱਡੀਆਂ ਅਤੇ ਮਹਿੰਗੀਆਂ ਘੜੀਆਂ ਦੇ ਨਾਲ ਆਪਣਾ ਦਿਖਾਵਾ ਕਰਦਾ ਹੈ, ਉਹ ਵਿਅਕਤੀ ਜਿਹੜਾ ਕਿ ਡਿਜ਼ਾਈਨਰ ਸੂਟ ਪਾਉਂਦਾ ਏ, ਉਹ ਵਿਅਕਤੀ ਇੱਕ ਸਾਧੂ, ਇੱਕ ਮਹਾਤਮਾ, ਇੱਕ ਐਡਾ ਵੱਡਾ ਚਿੰਤਕ ਹੋਣ ਦਾ ਦਿਖਾਵਾ ਕਰਦਾ ਹੈ ਕਿ ਉਹ ਸੱਚਮੁੱਚ ਮਹਾਨ ਵਿਅਕਤੀ ਸੀ, ਸੱਚਮੁੱਚ ਪਹੁੰਚਿਆ ਹੋਇਆ ਸੰਤ ਮਹਾਤਮਾ ਸੀ।
ਜਾਂ ਕੀ ਇਹ ਉਹ
osho ਦੀ ਫਿਲਾਸਫੀ, osho ਦਾ ਚਿੰਤਨ ਉੱਤਰ ਪੂੰਜੀਵਾਦ ਦਾ ਚਿੰਤਨ ਹੈ, ਨਵ ਉਦਾਰਵਾਦ ਦਾ ਚਿੰਤਨ ਹੈ, ਜਿਸ ਦੀਆਂ ਸਾਰੀਆਂ ਭੈੜੀਆਂ ਅਲਾਮਤਾਂ ਦਾ ਜਿਹੜਾ ਨਿਚੋੜ ਹੈ, ਉਹ osho ਦੇ ਚਿੰਤਨ ਦੇ ਵਿੱਚ ਸਾਨੂੰ ਸਪਸ਼ਟ ਦਿਖਾਈ ਦਿੰਦਾ ਹੈ।
ਜਿਸ ਦੇ ਵਿੱਚੋਂ
ਸਮਾਜ, ਲੋਕ ਸਮੂਹ, ਧਰਮ, ਪਰੰਪਰਾ, ਨੈਤਿਕਤਾ, ਸੱਭਿਅਤਾ, ਸੱਭਿਆਚਾਰ, ਸਮਾਜਿਕ ਸੰਬੰਧ ਤੇ ਸਮਾਜ ਦੇ ਸਮਾਜਿਕ ਉਦੇਸ਼, ਇਹਨਾਂ ਦੀਆਂ ਧੱਜੀਆਂ ਉਡਾਉਂਦਾ ਹੋਇਆ ਉਹ ਇਨਸਾਨ ਨੂੰ ਸਵੈ ਮੁਖੀ, ਸਵੈ ਕੇਂਦਰਿਤ ਬਣਾਉਣ ਦੇ ਲਈ, ਭੋਗ ਵਿਲਾਸ ਦੇ ਵਿੱਚ ਆਪਦੇ ਆਪ ਨੂੰ ਹਮੇਸ਼ਾ ਖਚਤ ਰੱਖਣ ਦੇ ਲਈ ਪ੍ਰੇਰਨਾ ਦਿੰਦਾ ਹੈ। ਤੇ ਉਹ ਆਖਦਾ ਹੈ ਕਿ ਜਦੋਂ ਤੁਸੀਂ ਇੱਕ ਵਾਰ ਇਹਨਾਂ ਚੀਜ਼ਾਂ ਤੇ ਕੰਟਰੋਲ ਕਰ ਲਿਆ, ਇਹਨਾਂ ਸਾਰੀਆਂ ਚੀਜ਼ਾਂ ਦੀ ਪ੍ਰਾਪਤੀ ਕਰ ਲਈ, ਫੇਰ ਹੀ ਤੁਸੀਂ ਸਮਾਧੀ ਲਗਾ ਸਕਦੇ ਹੋ, ਫੇਰ ਹੀ ਤੁਸੀਂ ਸੁਪਰ ਕੌਨਸ਼ੀਅਸਨੈਸ ਪ੍ਰਾਪਤ ਕਰ ਸਕਦੇ ਹੋ।
ਇਹ ਗੱਲ ਹੋ
ਗੱਲਾਂ ਵਿੱਚ ਅਰਾਜਕਤਾ ਵੀ ਹੈ, ਗਲੈਮਰ ਵੀ ਹੈ। ਗਲੈਮਰ ਕਿਵੇਂ ਹੈ? ਉਹ ਪਲਟ ਦਿੰਦਾ ਹੈ। ਉਹ ਜੋ ਤੁਹਾਡੇ ਸਾਹਮਣੇ ਅੱਜ ਤੱਕ ਪੇਸ਼ ਕੀਤਾ ਗਿਆ ਹੈ ਉਸ ਨੂੰ ਬਿਲਕੁਲ ਪਲਟ ਦਿੰਦਾ ਹੈ ਅਤੇ ਅਜਿਹੀ ਪਲਟੀ ਇੱਕ ਐਲੀਟ ਜਮਾਤ ਨੂੰ, ਬੌਧਿਕ ਜਮਾਤ ਨੂੰ, ਬੌਧਿਕ ਦਿਮਾਗ ਨੂੰ ਖੂਬ ਟੱਚ ਕਰਦੀ ਹੈ। ਇਸ ਕਰਕੇ ਕਈ ਵਾਰ ਵਿਦਵਾਨ ਚਿੰਤਕ ਵੀ ਸੋਚਣ ਲੱਗ ਜਾਂਦੇ ਹਨ ਕਿ ਇਹ ਵਿਅਕਤੀ ਪੁਰਾਣੀਆਂ ਮਿੱਥਾਂ ਤੋੜਦਾ ਹੈ, ਨਵੀਆਂ ਮਿੱਥਾਂ ਲੈ ਕੇ ਆ ਰਿਹਾ ਹੈ।
ਪਰ ਉਹਨਾਂ ਨੂੰ
ਇਹ ਨਹੀਂ ਪਤਾ ਕਿ osho ਦੇ ਸਾਹਮਣੇ ਬੈਠ ਕੇ ਜੇਕਰ ਕੋਈ ਗੰਭੀਰ ਸਵਾਲ ਕਰੇ ਤਾਂ osho ਉਸ ਨੂੰ ਜਵਾਬ ਦੇ ਸਕਦਾ ਸੀ। osho ਨੇ ਅੱਜ ਤੱਕ ਕਿਸੇ ਗੰਭੀਰ ਵਾਦ ਵਿਵਾਦ ਦੇ ਵਿੱਚ ਜਾਂ ਕਿਸੇ ਬਹਿਸ ਦੇ ਵਿੱਚ ਹਿੱਸਾ ਨਹੀਂ ਲਿਆ। ਸਵਾਲ ਵੀ ਉਸਦੇ ਆਪਣੇ ਬਣਾਏ ਹੁੰਦੇ ਸਨ, ਜਿਹੜੇ ਕਿ ਉਸਦੇ ਆਪਣੇ ਸ਼ਾਗਿਰਦਾਂ ਦੇ ਦੁਆਰਾ ਪੁੱਛੇ ਜਾਂਦੇ ਸਨ ਤੇ ਉਹਨਾਂ ਦੇ ਉੱਤੇ ਉਹ ਘੰਟਾ ਘੰਟਾ, ਡੇਢ ਡੇਢ ਘੰਟਾ ਪ੍ਰਵਚਨ ਕਰਦਾ ਸੀ। ਪਰ ਉਹ ਲੋਕਾਂ ਤੋਂ ਸਿੱਧੇ ਸਵਾਲ ਲੈ ਕੇ ਉਹਨਾਂ ਦੇ ਜਵਾਬ ਜਾਂ ਕੋਈ ਵਿਅਕਤੀ ਉਸ ਦੀ ਗੱਲ ਨੂੰ ਕੱਟੇ, ਅਜਿਹਾ ਸੰਭਵ ਨਹੀਂ ਸੀ। ਉਹ ਕਈ ਵਾਰ ਇਲੈਕਟ੍ਰੋਨ, ਪ੍ਰੋਟੋਨ, ਨਿਊਟਰਨ ਤੱਕ ਦੀ ਬੁਨਿਆਦੀ ਵਿਗਿਆਨ ਦੀ ਜਾਣਕਾਰੀ ਹੈ ਉਸ ਨੂੰ ਵੀ ਉਹ ਗਲਤ ਬੋਲ ਦਿੰਦਾ ਹੈ।
ਜੋ ਜਿਹੜੀ ਬੇਸ
ਪਰ ਉਸਦੇ ਸਾਹਮਣੇ ਬੈਠੇ ਵਿਅਕਤੀ, ਜਿਨ੍ਹਾਂ ਦੇ ਵਿੱਚ ਪ੍ਰੋਫੈਸਰ ਵੀ, ਜਿਨ੍ਹਾਂ ਦੇ ਵਿੱਚੋਂ ਬਿਜ਼ਨਸਮੈਨ ਵੀ, ਜਿਨ੍ਹਾਂ ਵਿੱਚ ਵਪਾਰੀ ਵੀ, ਜਿਨ੍ਹਾਂ ਦੇ ਵਿੱਚ ਰਾਜਸੀ ਆਗੂ ਵੀ ਹੁੰਦੇ ਹਨ, ਕੋਈ ਉਸ ਨੂੰ ਸਵਾਲ ਨਹੀਂ ਕਰਦਾ। ਕਿਉਂ ਨਹੀਂ ਕਰਦਾ? ਕਿਉਂਕਿ ਸਮੋਹਨ ਸ਼ਕਤੀ, ਵਿਸ਼ਵਾਸ, ਭਰੋਸਾ, ਉਹ ਭਰੋਸਾ ਜੋ ਜਿਸ ਵਿਸ਼ਵਾਸ ਨੂੰ ਤੋੜਨ ਦੀ ਉਸਨੇ ਸਾਰੀ ਜ਼ਿੰਦਗੀ ਗੱਲ ਕੀਤੀ, ਉਸ ਵਿਸ਼ਵਾਸ ਤੋਂ ਅੱਗੇ ਜਾ ਕੇ ਉਸਨੇ ਇੱਕ ਅੰਧ ਵਿਸ਼ਵਾਸੀ ਮੰਡਲੀ ਪੈਦਾ ਕਰ ਲਈ ਹੈ।
ਅਤੇ ਇਸੇ ਕਰਕੇ ਜਿਹੜੀ ਹੈ ਉਹ ਗੱਲ ਚਿੰਤਕਾਂ ਦੇ ਮੂੰਹ ਦੇ ਵਿੱਚ ਪਾਉਂਦਾ ਏ ਅਤੇ ਇਸੇ ਕਰਕੇ ਉਸ ਨੂੰ ਅਸੀਂ ਇੱਕ ਚਿੰਤਕ ਜਾਂ ਇੱਕ ਫਿਲਾਸਫਰ ਨਹੀਂ ਮੰਨ ਸਕਦੇ।
ਉਸਦੇ ਮੈਨੂੰ
ਤਰਕ ਦਾ ਸਤਈਪਨ ਦੇਖੋ, ਉਹ ਆਖਦਾ ਹੈ ਕਿ ਰੂਸ ਵਿੱਚ 2% ਲੋਕਾਂ ਦੀ ਜਾਇਦਾਦ ਲੈ ਕੇ 98% ਲੋਕਾਂ ਵਿੱਚ ਵੰਡ ਦਿੱਤੀ ਗਈ।
ਆਖਦਾ ਹੈ ਕਿ ਉਹ
ਇਸ ਦੇ ਨਾਲ ਅਮੀਰ ਤਾਂ ਕੋਈ ਨਹੀਂ ਹੋਇਆ, 2% ਲੋਕ ਵੀ ਗਰੀਬ ਹੋ ਗਏ। ਇਸ ਤਰੀਕੇ ਦੇ ਨਾਲ ਜਿਹੜੀ ਆਰਥਿਕ ਨਾ ਬਰਾਬਰੀ ਹੈ, ਉਸ ਨੂੰ ਉਹ ਉਸੇ ਤਰੀਕੇ ਨਾਲ ਬਣੇ ਰਹਿਣ ਦੀ ਵਕਾਲਤ ਕਰਦਾ ਹੈ। ਉਹ ਤਾਓਵਾਦ, ਜਪਜੀ ਸਾਹਿਬ, ਗੀਤਾ ਤੇ ਕੁਰਾਨ ਦੀ ਮਨਘੜਤ ਵਿਆਖਿਆ ਕਰਦਾ ਹੈ। ਇਸ ਤਰੀਕੇ ਨਾਲ osho Rajneesh ਸਤਈ ਤਰਕਾਂ ਵਾਲਾ, ਮਨੁੱਖ ਨੂੰ ਭੋਗ ਵਿਲਾਸ ਵਿੱਚ ਪਾਉਣ ਵਾਲਾ, ਅੰਤਰ ਵਿਰੋਧਾਂ ਨਾਲ ਭਰਿਆ ਹੋਇਆ ਇੱਕ ਅਜਿਹਾ ਪ੍ਰਚਾਰਕ ਹੈ ਜਿਸ ਦੇ ਕੋਲ ਜਾਣਕਾਰੀ ਹੈ, ਜਿਸ ਦੇ ਕੋਲ ਬੋਲਣ ਦੀ ਸ਼ਕਤੀ ਹੈ, ਜਿਸ ਕੋਲ ਲੋਕਾਂ ਨੂੰ ਸਮੋਹਿਤ ਕਰਨ ਦੀ ਸ਼ਕਤੀ ਹੈ, ਪਰ ਉਸ ਦੇ ਕੋਲ ਚਿੰਤਨ ਮੇਰਾ ਖਿਆਲ ਹੈ ਕਿ ਨਹੀਂ ਹੈ। ਤਾਂ ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਖੁੱਲ੍ਹ ਕੇ osho Rajneesh ਨੂੰ ਸਮਝਿਆ ਹੈ। osho Rajneesh ਇੱਕ ਮਹਾਨ ਪ੍ਰਚਾਰਕ ਸਨ। ਉਹ ਇੱਕ ਕਰਿਸਮੈਟਿਕ ਪਰਸਨੈਲਿਟੀ ਸਨ। ਉਹਨਾਂ ਦੇ ਬੋਲਾਂ ਦੇ ਵਿੱਚ ਇੱਕ ਅਦਭੁਤ ਤਾਕਤ ਸੀ ਜਿਸ ਦੇ ਨਾਲ ਉਹ ਸਾਹਮਣੇ ਬੈਠੇ ਵਿਅਕਤੀ ਨੂੰ ਸੰਮੋਹਿਤ ਕਰ ਲੈਂਦੇ ਸਨ। ਉਹਨਾਂ ਕੋਲ ਗਿਆਨ ਦਾ ਭੰਡਾਰ ਸੀ, ਉਹਨਾਂ ਦੇ ਕੋਲ ਸਮਝ ਸੀ, ਉਹਨਾਂ ਕੋਲ ਚਿੰਤਨ ਦਾ ਗਿਆਨ ਸੀ, ਉਹਨਾਂ ਦੇ ਕੋਲ ਰੱਟਾ ਸ਼ਕਤੀ ਸੀ, ਉਹਨਾਂ ਦੇ ਕੋਲ ਬੁੱਧੀ ਸੀ, ਉਹਨਾਂ ਕੋਲ ਦਿਮਾਗ ਸੀ। ਪਰ ਇਸ ਦੇ ਬਾਵਜੂਦ ਉਹਨਾਂ ਦੇ ਚਿੰਤਨ ਦੇ ਵਿੱਚ ਕੋਈ ਭਾਵਪੂਰਤ ਕੋਈ ਡਾਇਰੈਕਸ਼ਨ ਨਹੀਂ ਹੈ, ਕੋਈ ਦਿਸ਼ਾ ਨਹੀਂ ਹੈ। ਇਸ ਕਰਕੇ ਉਹ ਇਨਸਾਨੀਅਤ ਨੂੰ ਕੋਈ ਬਹੁਤ ਵੱਡੀ ਫਿਲਾਸਫੀ ਦੇਣ ਵਿੱਚ ਨਾਕਾਮਯਾਬ ਰਹੇ।
ਅਸੀਂ ਪਰ ਦੋਸਤੋ,
ਸਿਰਫ osho ਨੂੰ ਸਮਝਿਆ ਹੈ। ਹੋ ਸਕਦਾ ਹੈ ਕਿ osho ਪ੍ਰਤੀ ਜੋ ਸਾਡੀ ਸਮਝ ਹੈ ਉਹ ਬਿਲਕੁਲ ਗਲਤ ਹੋਵੇ, ਕਿਉਂਕਿ ਹਰ ਵਿਅਕਤੀ ਦੀ ਆਪਦੀ ਸੀਮਤ ਸਮਝ ਹੁੰਦੀ ਹੈ। ਮੇਰੀ ਵੀ ਉਹ ਸੀਮਤ ਸਮਝ ਹੈ ਜਿਸ ਦੇ ਮੁਤਾਬਕ ਮੈਂ osho ਨੂੰ ਸਮਝਿਆ ਹੈ। ਇਹ ਵੀ ਹੋ ਸਕਦਾ ਹੈ ਕਿ ਕੱਲ੍ਹ ਨੂੰ osho ਦੇ ਬਾਰੇ, osho ਨੂੰ ਪੜ੍ਹਦਿਆਂ ਮੈਨੂੰ ਕੋਈ ਨਵੀਂ ਸੋਝੀ ਪ੍ਰਾਪਤ ਹੋ ਜਾਵੇ। ਹੋ ਸਕਦਾ ਹੈ ਕਿ ਕੱਲ੍ਹ ਨੂੰ ਮੈਂ ਵੀ osho ਦਾ ਭਗਤ ਜਾਂ ਅੰਧ ਭਗਤ ਬਣ ਜਾਵਾਂ। ਪਰ ਅੱਜ ਤੱਕ ਮੇਰੀ ਜੋ ਸਮਝ ਹੈ ਉਸ ਦੇ ਆਧਾਰ ਦੇ ਉੱਤੇ ਮੈਂ ਜੋ ਵਿਆਖਿਆ ਕੀਤੀ ਹੈ, ਜੋ ਸਮਝ ਪੇਸ਼ ਕੀਤੀ ਹੈ, ਉਹ ਮੈਨੂੰ ਅੱਜ ਇਹੀ ਜਾਪਦਾ ਹੈ ਕਿ ਅਜਿਹਾ ਹੀ ਹੈ।
ਤਾਂ ਦੋਸਤੋ, ਅੱਜ ਮੈਨੂੰ ਚੰਗਾ।
ਤੇ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਕਮੈਂਟ ਕਰਕੇ ਦੱਸਣਾ। ਵੀਡੀਓ ਤੁਸੀਂ ਅੰਤ ਤੱਕ ਦੇਖੀ, ਤੁਹਾਡਾ ਬਹੁਤ ਸ਼ੁਕਰੀਆ ਤੇ ਹੁਣ ਵਿਦਾ ਲੈਂਦੇ ਹਾਂ। ਸਤਿ ਸ੍ਰੀ ਅਕਾਲ ਦੋਸਤੋ।